ਅੱਜ ਅਸੀਂ ਤੁਹਾਡੇ ਨਾਲ ਭਾਈ ਮਹਾਰਾਜ ਸਿੰਘ ਜੀ ਦਾ ਇਤਿਹਾਸ ਸਾਂਝਾ ਕਰਨ ਜਾ ਰਹੇ ਹਾਂ। ਭਾਈ ਮਹਾਰਾਜ ਸਿੰਘ ਜੀ ਨੂੰ ਟਕਸਾਲੀ ਅਰਥਾਂ ਦੇ ਵਿੱਚ ਸਿੱਖ ਧਰਮ ਦਾ ਸੰਤ ਸਿਪਾਹੀ ਕਿਹਾ ਜਾ ਸਕਦਾ ਹੈ। ਇਹ ਅਹੁਦਾ ਮੂਲ ਰੂਪ ਵਿੱਚ ਗੁਰੂ ਦਸ਼ਮੇਸ਼ ਪਿਤਾ guru gobind singh ਜੀ ਨੇ ਸਥਾਪਿਤ ਕੀਤਾ ਸੀ। ਭਾਈ ਸਾਹਿਬ ਦੇ ਆਰੰਭ ਜੀਵਨ ਸੰਬੰਧੀ ਬਹੁਤ ਘੱਟ ਜਾਣਕਾਰੀ ਮਿਲਦੀ ਹੈ। ਉਹ ਭਾਈ ਵੀਰ ਸਿੰਘ ਜੀ ਦੇ ਬਹੁਤੇ ਨੇੜੇ ਦੇ ਜਾਣ ਪਛਾਣ ਦੇ ਸਨ, ਜੋ ਇੱਕ ਪ੍ਰਸਿੱਧ ਡੇਰੇ ਅਤੇ ਮੰਨੀ ਪਰਮੰਨੀ ਧਾਰਮਿਕ ਟਕਸਾਲ ਦੇ ਮੁਖੀ ਸਨ, ਜੋ ਹੁਣ ਤੱਕ ਕਾਇਮ ਹੈ। ਭਾਈ ਸਾਹਿਬ ਜੀ ਦਾ ਮਹਾਨ ਇਤਿਹਾਸਕ ਕਾਰਨਾਮਾ ਵਿਸ਼ੇਸ਼ ਕਰਕੇ 1840 ਈਸਵੀ ਦੇ ਦੂਜੇ ਅੱਧ ਦੇ ਵਿੱਚ ਅੰਗਰੇਜ਼ਾਂ ਵਿਰੁੱਧ ਸਿੱਖਾਂ ਦੀ ਇੱਕ ਬਗਾਵਤ ਦੀ ਅਗਵਾਈ ਕਰਨਾ ਸੀ। ਸਿੱਖ ਕੌਮ 1839 ਦੇ ਵਿੱਚ Maharaja ranjit singh ਜੀ ਦੇ ਅਕਾਲ ਚਲਾਣੇ ਤੋਂ ਬਾਅਦ ਅਸਲ ਦੇ ਵਿੱਚ ਆਗੂ ਰਹਿਤ ਹੋ ਗਈ ਸੀ। ਭਾਈ ਸਾਹਿਬ ਦੇ ਪਵਿੱਤਰ ਜੀਵਨ, ਜੰਗ ਮੈਦਾਨ ਦੇ ਵਿੱਚ ਉਹਨਾਂ ਦੀ ਸ਼ਖਸੀਅਤ, ਸ਼ੂਰਵੀਰਤਾ ਅਤੇ ਸੈਨਿਕ ਸੂਝ-ਬੂਝ ਦੀ ਉਹਨਾਂ ਦੇ ਦੁਸ਼ਮਣ ਵੀ ਪ੍ਰਸ਼ੰਸਾ ਕਰਦੇ ਸਨ। ਉਹ ਗੁਰੀਲਾ ਯੁੱਧ ਦੇ ਵਿੱਚ ਬਹੁਤ ਮਾਹਿਰ ਸਨ ਅਤੇ ਉਹਨਾਂ ਨੇ ਪੰਜਾਬ ਰਾਜ ਵਿੱਚ ਬ੍ਰਿਟਿਸ਼ ਰਾਜ ਦੀ ਪ੍ਰਬੰਧਕੀ ਪ੍ਰਣਾਲੀ ਨੂੰ ਤਹਿਸ-ਨਹਿਸ ਕਰ ਦਿੱਤਾ ਸੀ ਅਤੇ ਉਸ ਵਿੱਚ ਗੜਬੜੀ ਫੈਲਾ ਕੇ ਉਹਨਾਂ ਨੇ ਪਰਲੋ ਲਿਆ ਦਿੱਤੀ ਸੀ। ਬਰਤਾਨਵੀ ਛਾਉਣੀ ਅਤੇ ਖਜ਼ਾਨੇ ਅਚਾਨਕ ਉਹਨਾਂ ਦੇ ਹਮਲਿਆਂ ਦੇ ਹੇਠ ਆ ਗਏ ਸਨ। ਲਾਰਡ ਡਲਹੌਜੀ ਦੇ ਕਹਿਣ ਦੇ ਅਨੁਸਾਰ ਰਾਣੀ ਜਿੰਦਾ ਦੇ ਦੇਸ਼ ਨਿਕਾਲੇ ਤੋਂ ਬਾਅਦ ਉਸ ਨੇ ਹਜ਼ਾਰਾਂ ਬੰਦੇ ਇਕੱਠੇ ਕਰ ਲਏ ਅਤੇ ਦੁਆਬੇ ਦੇ ਉੱਤਰੀ ਜ਼ਿਲ੍ਹਿਆਂ ਨੂੰ ਇੱਕ ਤੋਂ ਦੂਜੇ ਸਿਰੇ ਤੱਕ ਲਤਾੜਿਆ। ਹਰੇਕ ਥਾਂ ਤੇ ਉਸ ਦਾ ਸਵਾਗਤ ਹੋਇਆ ਅਤੇ ਹਮਾਇਤ ਕੀਤੀ ਗਈ ਅਤੇ ਉਸ ਦੇ ਬੰਦਿਆਂ ਦੀ ਗਿਣਤੀ ਹਰ ਰੋਜ਼ ਵਧਣ ਲੱਗੀ। ਅੰਗਰੇਜ਼ ਉਹਨਾਂ ਤੋਂ ਡਰਨ ਲੱਗ ਪਏ ਅਤੇ ਉਹਨਾਂ ਨੂੰ ਕਾਬੂ ਕਰਨ ਲਈ 10,000 ਦਾ ਨਗਦ ਇਨਾਮ ਰੱਖਿਆ ਗਿਆ, ਜੋ ਉਸ ਸਮੇਂ ਇਹ ਕਾਫੀ ਵੱਡੀ ਰਕਮ ਸੀ। ਸੰਨ 1849 ਦੇ ਅਖੀਰ ਵਿੱਚ ਉਹਨਾਂ ਨੂੰ ਜੱਥੇ ਸਮੇਤ ਕਾਬੂ ਕਰ ਲਿਆ ਗਿਆ। ਜਲੰਧਰ ਦਾ ਡਿਪਟੀ ਕਮਿਸ਼ਨਰ, ਜਿਸ ਨੇ ਉਹਨਾਂ ਨੂੰ ਫੜਿਆ ਸੀ, ਭਾਈ ਸਾਹਿਬ ਨੂੰ ਸੰਤ ਜੀ ਕਹਿ ਕੇ ਬੁਲਾਇਆ ਕਰਦਾ ਸੀ। ਉਸ ਦੇ ਕਰਿਸ਼ਮੇ ਹਜ਼ਾਰਾਂ ਲੋਕਾਂ ਨੇ ਵੇਖੇ ਸਨ ਅਤੇ ਪੁਰਾਤਨ ਪੈਗੰਬਰਾਂ ਰਾਹੀਂ ਕੀਤੇ ਗਏ ਚਮਤਕਾਰ ਨਾਲੋਂ ਵੀ ਵੱਧ ਨਿਸ਼ਚੇ ਨਾਲ ਲੋਕ ਇਹਨਾਂ ਤੇ ਵਿਸ਼ਵਾਸ ਕਰਦੇ ਸਨ। ਗ੍ਰਿਫਤਾਰੀ ਤੋਂ ਬਾਅਦ ਉਹਨਾਂ ਨੂੰ ਅਤੇ ਉਹਨਾਂ ਦੇ ਸੇਵਕ ਖੜਕ ਸਿੰਘ ਦੇ ਨਾਲ ਦੇਸ਼ ਨਿਕਾਲਾ ਦੇ ਕੇ ਸਿੰਗਾਪੁਰ ਭੇਜ ਦਿੱਤਾ ਗਿਆ। ਉਹ ਸਿੰਗਾਪੁਰ ਵਿੱਚ ਇੱਕ ਰਾਜ ਕੈਦੀ ਵਜੋਂ 9 ਜੁਲਾਈ 1850 ਨੂੰ ਪਹੁੰਚੇ ਸਨ। ਇੱਥੇ ਉਹਨਾਂ ਨੂੰ ਇੱਕ ਹਨੇਰ ਕੋਠੜੀ ਦੇ ਵਿੱਚ ਰੱਖਿਆ ਗਿਆ ਸੀ, ਜਿਸ ਦਾ ਰਕਬਾ ਕੇਵਲ 200 ਵਰਗ ਫੁੱਟ ਸੀ। ਲਗਭਗ 3 ਸਾਲਾਂ ਦੀ ਇਕਾਂਤਮਈ ਕੈਦ ਤੋਂ ਬਾਅਦ ਭਾਈ ਮਹਾਰਾਜ ਸਿੰਘ ਜੀ ਨਾ ਕੇਵਲ ਅਮਲੀ ਤੌਰ ਤੇ ਅੰਨ੍ਹੇ ਹੋ ਗਏ, ਬਲਕਿ ਉਹਨਾਂ ਦੇ ਪੈਰਾਂ ਅਤੇ ਗਿੱਟਿਆਂ ਦੇ ਵਿੱਚ ਗਠੀਏ ਦੇ ਦਰਦ ਸ਼ੁਰੂ ਹੋ ਗਏ। ਉਹਨਾਂ ਦੀ ਸਿਹਤ ਹੋਰ ਵਿਗੜ ਗਈ ਅਤੇ ਉਹ ਚੜ੍ਹਾਈ ਕਰ ਗਏ। ਉਹਨਾਂ ਦੀ ਮ੍ਰਿਤਕ ਦੇਹ ਦਾ ਸੰਸਕਾਰ ਕੁਤਰਮ ਰੋਡ ਜੇਲ੍ਹ ਦੇ ਬਾਹਰ ਸਿੰਗਾਪੁਰ ਵਿੱਚ ਕੀਤਾ ਗਿਆ ਸੀ। ਇਸ ਤਰ੍ਹਾਂ ਸਿੱਖਾਂ ਨੇ ਆਪਣੇ ਲੋਕਾਂ ਦੇ ਲਈ ਲੜਾਈਆਂ ਲੜੀਆਂ ਅਤੇ ਦਰਦਨਾਕ ਸਜ਼ਾਵਾਂ ਕੱਟੀਆਂ ਅਤੇ ਸ਼ਹੀਦੀਆਂ ਪਾ ਗਏ। ਜੇਕਰ ਸਿੱਖਾਂ ਦਾ ਇਤਿਹਾਸ ਦੇਖਿਆ ਜਾਵੇ ਤਾਂ ਪੂਰੇ ਸੰਸਾਰ ਦੇ ਵਿੱਚ ਸਿੱਖ ਹੀ ਐਸੀ ਕੌਮ ਹੈ ਜਿਸ ਨੇ ਪੂਰੇ ਸੰਸਾਰ ਦੇ ਵਿੱਚ ਸਭ ਤੋਂ ਵੱਧ ਸ਼ਹੀਦੀਆਂ ਪ੍ਰਾਪਤ ਕੀਤੀਆਂ ਹਨ। ਸੋ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਫੇਰ ਮਿਲਾਂਗੇ ਇੱਕ ਹੋਰ ਇਤਿਹਾਸਿਕ ਜਾਣਕਾਰੀ ਦੇ ਨਾਲ।